ਨਹੀਂ ਜਾ ਸਕਦੇ? ਜੇ ਮੈਚ ਖੇਡ ਸਕਦੇ ਹੋ, ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ ਫਿਰ? ਮਤਲਬ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ। ਅਫਗਾਨਿਸਤਾਨ ਚ ਆਫਤ ਆਈ, ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ ਜੀ, ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ। ਪੰਜਾਬ ਚ ਆਫਤ ਆਈ, ਇੰਨੇ ਦਿਨਾਂ ਬਾਅਦ ਆਏ, ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ। ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ, ਹਜੇ ਤੱਕ ਇੱਕ ਰੁਪਈਆ ਨਹੀਂ ਆਇਆ ਜੀ। ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ? ਫਿਰ ਕੀ ਹੋ ਗਿਆ, ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ, ਫਿਰ ਕੀ ਹੁੰਦਾ? ਬਹੁਤ ਕੁਝ ਹੈ ਤੁਹਾਡੇ ਕੋਲੇ। ਜਿਹੜੀ ਜਿਹੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ, ਤੁਸੀਂ ਫਿਰ ਐਂ ਦੁਸ਼ਮਣੀਆਂ ਕੱਢੋਗੇ ਸਾਡੇ ਨਾਲ? ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਧੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ, ਆਹ ਕਰੋ ਜਾਂ ਦੱਸੋ ਜੀ। ਹੁਣ ਜਾਖੜ ਸਾਹਿਬ, ਹੁਣ ਪੁੱਛੋ ਸਾਹਿਬ ਜੀ, ਜਾਖੜ ਸਾਹਿਬ, ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ। ਸਾਹਿਬ ਜੀ ਹੁਣ ਤਾਂ ਪੁੱਛ ਲਓ, ਬਿੱਟੂ ਜੀ ਤੁਸੀਂ ਪੁੱਛ ਲਓ, ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਬਈ? ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ। ਇਹ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਬਾਰ ਨਹੀਂ ਹੈ ਕਿ ਸਾਡੀ ਆਸਥਾ ਹੈ। ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੀ ਸੇਵਾ ਸੰਭਾਲ ਦਾ ਅਸੀਂ ਜ਼ਿੰਮੇਵਾਰੀ ਮੰਗਦੇ ਹਾਂ, ਉਹਨਾਂ ਦੀ ਸੇਵਾ ਸੰਭਾਲ ਦੀ, ਕਿ ਖਾਲਸਾ ਜੀ ਨੂੰ ਬਖਸ਼ੋ। ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨਹੀਂ। ਮੈਚ ਖੇਡ ਸਕਦੇ ਉਹਨਾਂ ਨਾਲ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ, ਘਾਟਾ ਪੈ ਜਾਊਗਾ, ਪ੍ਰੋਡਿਊਸਰ ਉਹ ਨੇ। ਮੈਂ ਹੈਰਾਨ ਆ ਮੀਡੀਆ ਤੋਂ, ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ, ਦੇਖੀਏ ਸਿੰਦੂਰ ਕੇ ਬਾਅਦ ਕੈਸੇ ਪਾਕਿਸਤਾਨ ਕੋ ਹਰਾਇਆ। ਨਾਲੇ ਕਹਿੰਦੇ ਸਪੋਰਟਸ ਨੂੰ ਅਲੱਗ ਰੱਖੋ, ਨਾਲੇ ਸਿੰਦੂਰ ਨਾਲ ਜੋੜੀ ਜਾਂਦੇ ਆ। ਉਹ ਤਾਂ ਕਰ ਜੋ ਤਾਹਾਂ ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ। ਪਰ ਅਸੀਂ ਇਦਾਂ ਤੇ ਨਹੀਂ ਹੈਗੇ, ਅਸੀਂ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸਾਂਝਾ ਜੀ। ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ, ਇੱਕ ਭਾਈ ਇੱਧਰ ਰਹਿ ਗਿਆ, ਅਸੀਂ ਤਾਂ ਐਂ ਤਰਸੀ ਜਾਂਦੇ ਆ ਜੀ ਮਿਲਣ ਨੂੰ।
ਸੋ ਦੋਨੋਂ ਜਿਹੜੀਆਂ, ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ, ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝ ਲਓ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ। ਇੱਕ ਥਾਂ ਮੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ। ਤਾਂ ਸਾਡੇ ਲਈ ਤਾਂ ਬਹੁਤ ਵੱਡਾ ਮਾਇਨਾ ਇਸ ਗੱਲ ਦਾ। ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਦੇ ਹੋ ਨਾਲ ਦੀ ਨਾਲ ਜਿਹੜੀ ਮਦਦ, ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ ਤੁਹਾਨੂੰ। ਸੋ ਇਹ ਆਪਣੇ ਮੁਤਾਬਕ ਚਾਹੁੰਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ, ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ, ਇਹਨਾਂ ਮੁਤਾਬਕ ਨਦੀਆਂ ਰੁੱਖ ਆਪਦੇ ਬਦਲਣ। ਪੰਜਾਬੀ ਐ ਨਹੀਂ ਚੱਲਦੇ, ਪੰਜਾਬੀ ਆਪਣੇ ਮੁਤਾਬਕ ਚੱਲਦੇ ਆ। ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ, ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ, ਕਿਉਂਕਿ ਭਗਤ ਸਿੰਘ ਹੋਰੀਂ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਜੇ ਕੁਰਬਾਨੀਆਂ ਦੇਵਾਂਗੇ, ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ। ਆਹ ਸੋਚ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ, ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ। ਅਸੀਂ ਆਪਣੇ ਮੁਤਾਬਕ ਚੱਲਦੇ, ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਹਾਂ। ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ ਵੀ ਜਾਂ ਤਾਂ ਸਾਰਾ ਖੋਲ੍ਹ ਲਓ, ਕਲਚਰ ਵੀ ਹੋ ਜੇ, ਧਾਰਮਿਕ ਵੀ, ਟੂਰਿਜ਼ਮ ਹੋ ਜੇ, ਖੇਡਾਂ ਵੀ ਹੋ ਜਾਣ, ਜਾਂ ਸਾਰਾ ਬੰਦ ਕਰ ਦੋ। ਫਿਰ ਜਿੱਥੇ ਤੁਹਾਡੇ ਇੰਟਰਸਟ ਨੇ ਉੱਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ, ਆਸਥਾ ਆ ਗਈ, ਭਗਤੀ ਆ ਗਈ, ਉੱਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਖਰਾਬ ਨੇ। ਤੁਸੀਂ ਵੀ ਸਮਾਜ ਨਾਲ ਜੁੜੇ ਹੋਏ ਲੋਕ ਹੋ, ਸਮਾਜਿਕ ਲੋਕ ਹਾਂ, ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ, ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ? ਚੌਲ ਸਾਥੋਂ ਲੈਣਗੇ ਹੁਣ, ਉਹ ਵੀ ਮੰਗਾ ਲਏ ਫਿਰ ਉਧਰੋਂ। ਚੌਲ ਸਾਥੋਂ ਲੈਣੇ ਆ ਹੁਣ, ਕਣਕ ਸਾਥੋਂ ਲੈਂਦੇ ਆ, ਸਰੋਂ, ਮੱਕੀ, ਗੰਨਾ, ਉਹ ਸਾਰਾ ਕੁਝ ਸਾਡਾ। ਫੁੱਟਬਾਲ ਪੰਜਾਬ ਹੈ। ਜਦੋਂ ਆ ਜੇ ਕੋਈ ਆ ਸੰਕਟ ਪੰਜਾਬ ਤੇ, ਉਦੋਂ ਤੁਸੀਂ ਆਪਦਾ ਦੇਖੋ ਜੀ, ਤੁਸੀਂ ਆਪਣਾ ਆਪਣਾ ਦੇਖੋ ਜੀ। ਅਸਾਮ ਨੂੰ ਬਾਰਾਂ ਹਜ਼ਾਰ ਸੱਤ ਸੌ ਚੌਂਤੀ ਕਰੋੜ ਦਾ ਪੈਕੇਜ, ਬਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਪੈਕੇਜ। ਵੋਟਾਂ ਨੇ ਜੀ, ਵੋਟਾਂ ਤੋਂ ਬਿਨਾਂ ਵੋਟਾਂ ਤੋਂ ਬਿਨਾਂ ਪੈਕੇਜ ਨਹੀਂ ਦਿੰਦੇ।
ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, ਸੱਠ ਹਜ਼ਾਰ ਕਰੋੜ ਕਰ ਦੂੰ ਜਾਂ ਸੱਤਰ ਕਰ ਦੂੰ, ਸੱਤਰ ਕਰ ਦੂੰ ਜਾਂ ਅੱਸੀ ਕਰ ਦੂੰ, ਅੱਸੀ ਕਰ ਦੂੰ ਜਾਂ ਨੱਬੇ ਹਜ਼ਾਰ ਕਰੋੜ ਕਰ ਦੂੰ, ਚਲੋ ਇੱਕ ਲੱਖ ਕਰੋੜ ਕਰ ਦੇਤੇ हैं, ਦੇਤੇ ਫਿਰ। ਇਹ ਮੈਥੋਂ ਮੰਗਦੇ ਆ ਐਸਡੀਆਰਐਫ ਦਾ ਹਿਸਾਬ ਆ, ਜਿਹੜਾ ਭਾਜਪਾ ਦਾ ਕਾਂਗਰਸ ਯੂਨਿਟ ਹੈ ਨਾ ਇੱਥੇ, ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ, ਤੇ ਉਹ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ, ਪੰਦਰਾਂ ਪੰਦਰਾਂ ਲੱਖ ਦਾ ਕੀ ਬਣਿਆ, ਕਾਲੇ ਧਨ ਦਾ ਕੀ ਬਣਿਆ, ਹਰ ਸਾਲ ਦੋ ਕਰੋੜ ਨੌਕਰੀਆਂ ਦਾ ਕੀ ਬਣਿਆ। ਭਗਵੰਤ ਮਾਨ ਨੂੰ ਘੇਰਨਾ ਸੌਖਾ ਹੈ ਨਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਜਾ ਕੇ, ਉੱਥੇ ਨਹੀਂ ਬੋਲਦੇ।
ये पंजाब में
ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਘਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ।
ये पंजाब में
ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲੇ ਆਉਣਗੇ,
ये पंजाब में हम सबको तलवार देते हैं।
ਉਹ ਤਾਂ ਹੋਣਗੇ ਸਾਹਿਬ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ?
Yes, I also visited that uh, second village.
ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਨਵੇੜੇ ਉੱਥੇ ਸੱਚੇ ਹੁੰਦੇ ਨੇ। ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ। ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ। ਪਰਮਾਤਮਾ ਵਾਲੀ ਚੱਕੀ ਜਿਹੜੀ ਹੈ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਫਿਰ ਕਹਿ ਬੈਠੀ ਜੇ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ, ਉਹ ਵੀ ਨਿਬੜ ਗਿਆ ਕੰਮ। ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ, ਤਾਂ ਤੁਸੀਂ ਤਾਂ ਪਰਮਾਤਮਾ ਸੁਣਦਾ ਏਦਾਂ। ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ, ਵਿਹਲੇ ਤਾਂ ਹੈਗੇ ਨੇ ਹੁਣ। ਗੱਲ ਨਹੀਂ ਬਾਤ ਨਹੀਂ, ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਈਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ। ਕੱਲ ਮੈਂ ਸੁਣ ਰਿਹਾ ਸੀ, ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ। ਮਤਲਬ ਮੈਂ ਕਿਹਾ ਲੋਕ ਤਾਂ ਕਾਹਨੂੰ ਕਹਿੰਦੇ ਨੇ, ਤੂੰ ਹੀ ਕਹਿਣਾ ਕਿ ਛੇਤੀ ਨਹੀਂ ਆਉਂਦਾ, ਛੇਤੀ ਵੀ ਆ ਜੇ ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ, ਲੋਕ ਕਰ ਦੇਣਗੇ ਨਬੇੜੇ। ਸਭ ਪਤਾ ਲੋਕਾਂ ਨੂੰ ਜੀ, ਪਬਲਿਕ ਹੈ, ਸਭ ਜਾਣਤੀ ਹੈ। ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ। ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ, ਚਾਹੇ ਉਹ ਪੈਸੇ ਰੋਕ ਕੇ, ਚਾਹੇ ਉਹ, ਮੈਂ ਇਹ ਵੀ ਇੱਥੋਂ ਤੱਕ ਕਿਹਾ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਸ ਚੱਲੇ, ਹਜੇ ਚੱਲਦਾ ਨਹੀਂ, ਹੁਣ ਤਾਂ ਚੱਲਣਾ ਵੀ ਨਹੀਂ, ਇਹ ਜਨਗਣ ਮਨ ਚੋਂ ਪੰਜਾਬ ਕੱਢ ਦੇਣ, ਪੰਜਾਬ ਸਿੰਧ ਗੁਜਰਾਤ ਮਰਾਠਾ, ਉੱਥੇ ਯੂਪੀ ਕਰਨਾ, ਯੂਪੀ ਸਿੰਧ ਗੁਜਰਾਤ ਮਰਾਠਾ, ਦਰਾਵਿੜ ਉਤਕਲ ਬੰਗਾ। ਇਹਨਾਂ ਦਾ ਜੇ ਵਸ ਚੱਲੇ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪਾਲੀ ਹੋਈ ਹੈ।
ਸੋ ਇਸ ਕਰਕੇ ਮੈਂ ਜਾਖੜ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆਹ ਤੁਸੀਂ ਕੀ ਕੀਤਾ? ਤੇ ਮੈਚ ਕ੍ਰਿਕਟ ਦੇਖੋ, ਕ੍ਰਿਕਟ ਬਿਨਾਂ ਸਰਜੂ, ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ, ਠੀਕ ਹੈ ਨਾ, ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਂਦਾਂ ਜਾਂ ਵਿਸਾਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦੇ। ਕ੍ਰਿਕਟ ਦਾ ਮੈਚ ਤਾਂ ਕਦੇ ਫੇਰ ਖੇਡ ਲਿਓ, ਫਿਲਮਾਂ ਵੀ ਇੰਤਜ਼ਾਰ ਕਰ ਸਕਦੀਆਂ, ਚਲੋ ਕੋਈ ਨਹੀਂ, ਪਰ ਤੁਸੀਂ ਮਤਲਬ ਸਮਝਦੇ ਹੋ ਵੀ ਮਤਲਬ ਜਿਵੇਂ ਅਸੀਂ ਕੰਮ ਚਾਹਾਂਗੇ ਉਵੇਂ ਚੱਲੂਗਾ, ਤਾਂ ਨਹੀਂ ਚੱਲਦਾ ਹੁੰਦਾ, ਗਲਤ ਫਹਿਮੀ ਚ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆਹਮੋ ਸਾਹਮਣੇ ਸੀ ਬਾਜ਼ਾਰ 'ਚ। ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ 'ਚ ਗੱਲ ਕੀਤੀ, ਕਹਿੰਦਾ ਯਾਰ ਹਥੌੜਾ ਸੋਨਾ ਕਹਿੰਦਾ ਹਥੌੜਾ ਤੇਰੇ ਵੀ ਪੈਂਦਾ, ਹਥੌੜਾ ਮੇਰੇ ਵੀ ਪੈਂਦਾ। ਕਹਿੰਦਾ ਤੂੰ ਥੋੜਾ ਜ਼ਿਆਦਾ ਰੌਲਾ ਨਹੀਂ ਪਾਉਂਦਾ, ਉਹ ਸੁਣਦਾ ਹੁੰਦਾ, ਕਹਿੰਦਾ ਤੇਰੇ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਾਜ਼ਾਰ 'ਚ, ਮੇਰੇ ਵਾਲੇ ਹਥੌੜੇ ਦਾ ਪਤਾ ਲੱਗਿਆ ਕਹਿੰਦਾ ਕਿ ਤੈਨੂੰ ਕਦੇ? ਉਹ ਕਹਿੰਦਾ ਵੀ ਦੇਖ ਲੋਹੇ ਦਾ ਹਥੌੜਾ ਤੇਰੇ ਵੀ ਵੱਜਦਾ, ਲੋਹੇ ਦਾ ਮੇਰੇ ਵੱਜਦਾ, ਤੂੰ ਸੋਨਾ ਹੈ, ਲੋਹਾ ਤੇਰੇ ਵਾਸਤੇ ਸ਼ਰੀਕ ਹੈ, ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ, ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ, ਤਾਂ ਕਰਕੇ ਤੇਰੇ ਹੌਲੀ ਹੌਲੀ ਵੱਜੀ ਜਾਂਦਾ, ਤੂੰ ਜਰੀ ਜਾਂਦਾ। ਕਹਿੰਦਾ ਮੈਨੂੰ ਦੁੱਖ ਇਸ ਗੱਲ ਦਾ, ਮੈਂ ਰੋਂਦਾ ਤਾਂ ਜ਼ਿਆਦਾ ਹਾਂ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ, ਲੋਹੇ ਦਾ ਹਥੌੜਾ ਲੋਹੇ ਨੂੰ ਕੁੱਟਦਾ, ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ। ਦੁੱਖ ਇਸ ਗੱਲ ਦਾ ਕਿ ਸਾਡੇ ਆਪਣੇ ਹੀ ਪਾਬੰਦੀਆਂ ਲਾਈ ਜਾਂਦੇ ਯਾਰ। ਅੰਗਰੇਜ਼ ਕਹਿੰਦੇ ਜਾਂ ਕੁਝ ਉਹ ਕਹਿੰਦੇ ਵੀ ਇੱਧਰ ਨਾ ਆਇਓ, ਗੱਲ ਹੋਰ ਹੈ, ਸਾਡੇ ਵਾਲੀ ਪਾਬੰਦੀਆਂ ਲਾਈ ਜਾਂਦੇ ਸਾਡੇ ਤੇ। ਦਸ ਲੱਖ ਸਾਡਾ ਕੈਜੂਅਲਟੀਜ਼ ਨੇ, ਦਸ ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ, ਲੁਕਦੇ ਛਿਪਦੇ, ਕੁੜੀਆਂ ਨੂੰ ਲੁਕਾਉਂਦੇ, ਕਿਤੇ ਗਲ ਘੋਟ ਕੇ ਮਾਰਦੇ, ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇੱਧਰੋਂ ਆ ਜਾ ਰਹੀਆਂ ਨੇ, ਉੱਧਰੋਂ ਆ ਰਹੀਆਂ ਨੇ, ਕੱਟ ਵੱਢ ਹੋ ਗਈ। ਤੇ ਕਾਹਦੀ ਆਜ਼ਾਦੀ, ਸਾਨੂੰ ਤਾਂ ਬਹੁਤ ਮਹਿੰਗੀ ਪੈ ਗਈ ਆਜ਼ਾਦੀ ਹੈ। ਸੋ ਇਸ ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿਣਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ। ਕੋਈ ਗੱਲ ਨਹੀਂ ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ, ਪੰਜਾਬ ਤਾਂ ਫਿਰ ਵੀ ਉੱਠ ਖੜੂਗਾ। ਇਦੋਂ ਪਹਿਲਾਂ ਵੀ ਪੰਜਾਬ ਤੇ ਬੜਾ ਹਮਲੇ ਹੋਏ ਨੇ, ਬੜੀ ਵਾਰ ਪੰਜਾਬ ਡਿੱਗਿਆ, ਬਹੁਤ ਬਹੁਤ ਵਾਰੀ ਪੰਜਾਬ ਉਨੀ ਵਾਰੀ ਉੱਠਿਆ ਵੀ ਹੈ। ਪੰਜਾਬ ਦੁੱਗਣੇ ਸ਼ਕਤੀ ਨਾਲ ਮਜ਼ਬੂਤ ਹੋ ਕੇ ਉੱਠਾਂਗੇ। ਤੇ ਪਰ ਆਹ ਜਿਹੜਾ ਤੁਹਾਡੀਆਂ ਜ਼ਿਆਦਤੀਆਂ ਨੇ, ਇਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ ਕਿ ਤੁਸੀਂ ਜਦੋਂ ਆਓਗੇ ਸਾਡੇ ਤੋਂ ਕੋਈ ਕੰਮ ਲੈਣ, ਸਾਡੇ ਤੋਂ ਕੰਮ ਲੈਣਾ ਕੀ, ਤੁਸੀਂ ਵੋਟਾਂ ਹੀ ਲੈਣੀਆਂ ਹੁੰਦੀਆਂ ਸਾਡੇ ਤੋਂ, ਹੋਰ ਸਾਡੇ ਤੋਂ ਜਬ ਜਾਂ ਫਿਰ ਚੌਲ ਲੈਣੇ ਨੇ। ਚਲੋ ਉਹ ਤਾਂ ਨਹੀਂ ਅਸੀਂ ਰੋਕਦੇ, ਅਸੀਂ ਇੰਨੇ ਤਾਂ ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ, ਅਸੀਂ ਤਾਂ ਪਾਣੀ ਵੀ ਦੁਸ਼ਮਣਾਂ ਨੂੰ ਪਿਆ ਦਿੰਦੇ ਹਾਂ, ਤੁਸੀਂ ਦੁਸ਼ਮਣ ਤਾਂ ਨਹੀਂ ਹੈਗੇ, ਹੈਗੇ ਤਾਂ ਤੁਸੀਂ ਆਪਣੇ ਹੀ ਹੋ, ਠੀਕ ਹੈ ਨਾ। ਸਾਡੇ ਤਾਂ ਲੰਗਰ ਚੱਲਦੇ ਰਹਿੰਦੇ ਆ ਚੌਵੀ ਘੰਟੇ, ਬਾਬਾ ਜੀ ਦੇ ਵੀਹ ਰੁਪਏ ਹਜੇ ਮੋਹ ਨਹੀਂ ਮੁੱਕਣੇ ਕਦੇ, ਉਹਦਾ ਵਿਆਜ ਹੀ ਇੰਨਾ ਹੋਇਆ ਪਿਆ ਕਿ ਉਹ ਵੀਹ ਰੁਪਏ ਜਿਹੜੇ ਬਾਬਾ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀਗਾ, ਉਹ ਨਹੀਂ ਮੁੱਕਦਾ। ਸੋ ਇਸ ਧਰਤੀ ਨੂੰ ਆਮ ਧਰਤੀ ਨਾ ਸਮਝੋ, ਇਹ ਸ਼ਹੀਦਾਂ ਦੀ, ਇਹ ਫਕੀਰਾਂ ਦੀ, ਇਹ ਗੁਰੂਆਂ ਦੀ, ਇਹ ਪੀਰਾਂ ਦੀ ਧਰਤੀ ਹੈ। ਸੋ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਪਰ ਘੱਟੋ ਘੱਟ ਸਾਡੇ ਨਾਲ ਇਦਾਂ ਦੇ ਕੋਝੇ ਮਜ਼ਾਕ ਨਾ ਕਰੋ ਕਿ ਤੁਸੀਂ ਇੱਥੇ ਨਹੀਂ ਜਾ ਸਕਦੇ, ਇੱਥੇ ਨਹੀਂ ਜਾ ਸਕਦੇ, ਮੈਚ ਹੋ ਸਕਦਾ ਪਰ ਮੈਚ ਹੱਥ ਨਹੀਂ ਮਿਲਾਇਆ, ਦੇਖੋ ਕਿੱਡੀ ਵੱਡੀ ਗੱਲ ਹੈ, ਮੈਚ ਹੱਥ ਨਹੀਂ ਮਿਲਾਇਆ। ਮੈਚ ਨਾ ਹੀ ਖੇਡਦੇ ਫਿਰ ਕੀ ਹੁੰਦਾ, ਨੰਬਰ ਵੰਡੇ ਜਾਂਦੇ ਇੱਕ ਅੱਧਾ, ਹੋਰ ਦੂਜੀਆਂ ਟੀਮਾਂ ਨੂੰ ਜਿੱਤ ਕੇ ਫਾਈਨਲ 'ਚ ਪਹੁੰਚ ਜਾਂਦੇ, ਪਾਕਿਸਤਾਨ ਨੂੰ ਜਿੱਤ ਕੇ ਦੂਰ ਜਾਣਾ ਸੀਗਾ। ਸੋ
ਸਾਹਿਬ, ਸ਼ਰਧਾਲੂਆਂ ਦਾ ਜਥਾ ਭੇਜਣ ਤੇ ਪਾਬੰਦੀ ਲਾਤੀ, ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਆ, ਅਟਾਰੀ ਵਾਹਗਾ ਬਾਰਡਰ ਬੰਦ ਆ, ਵਪਾਰ ਬੰਦ ਆ, ਬਟ ਕਰਾਚੀ ਰਾਹੀਂ ਜਿਹੜਾ ਵਪਾਰ ਅੰਦਰ ਜਾਰੀ ਆ।
ਗੁਜਰਾਤ 'ਚ
ਕੀ ਲੱਗ ਰਿਹਾ ਤੁਹਾਨੂੰ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜੀ ਬੀਜੇਪੀ ਆ ਜਾਂ ਕੇਂਦਰ ਸਰਕਾਰ ਆ?
ਗੁਜਰਾਤ 'ਚ।
ਅੰਦਰ ਜਾਰੀ ਆ। ਕੀ ਲੱਗ ਰਿਹਾ ਤੁਹਾਨੂੰ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਜਿਹੜੀ ਬੀਜੇਪੀ ਆ ਜਾਂ ਕੇਂਦਰ ਸਰਕਾਰ ਆ?